ਸੋ ਦੀਪਕ ਸ਼ਰਮਾ ਜੀ ਸਵਾਗਤ ਦੇ ਲਈ ਖੜੇ ਹੋਏ ਨੇ। ਬੜੇ ਦੂਰੋਂ ਦੂਰੋਂ ਲੋਕ ਆਏ ਹੋਏ ਨੇ, ਬੜੇ ਵੀਆਈਪੀ ਲੋਕ ਪਹੁੰਚੇ ਹੋਏ ਨੇ ਔਰ ਦੂਰੋਂ ਦੂਰੋਂ ਕਾਫੀ ਲੋਕ ਪਹੁੰਚੇ ਹੋਏ। ਦੀਪਕ ਜੀ ਖੁਦ ਸਵਾਗਤ ਕਰ ਰਹੇ ਨੇ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਔਰ ਜਿੱਦਾਂ ਗੱਲ ਕਰ ਲਈਏ ਕਿ ਬਹੁਤ ਸਾਰੇ ਲੋਕ ਕਿੱਥੋਂ ਕਿੱਥੋਂ ਆਏ ਨੇ ਔਰ ਕਿੰਨੇ ਕੁ ਵਿਆਹ ਕਰੇ। ਹਾਲਾਂਕਿ ਦੱਸਿਆ ਜਾ ਰਿਹਾ ਸੀ ਕਿ 51 ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ, ਪਰ ਕਹਿੰਦੇ ਨੇ ਕਿ ਦੀਪਕ ਜੀ ਨੇ ਸਾਨੂੰ ਪਹਿਲੇ ਇੰਟਰਵਿਊ 'ਚ ਕਿਹਾ ਸੀ ਕਿ ਵੱਧ ਵੀ ਜਾਣ ਤਾਂ ਕੋਈ ਗੱਲ ਨਹੀਂ। ਸੋ ਦੀਪਕ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਅੱਜ ਉਹ ਸ਼ਗਨਾਂ ਦਾ ਦਿਨ ਆਇਆ।
ਬਹੁਤ ਬਹੁਤ ਧੰਨਵਾਦ ਜੀ ਮੀਡੀਆ ਦਾ, ਸਾਰੇ ਪੰਜਾਬ ਦੇ ਭਰਾਵਾਂ ਦਾ। ਦੇਖੋ ਜੀ, ਬਹੁਤ ਆਨੰਦ, ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਦੁਆਵਾਂ ਮਿਲ ਰਹੀ ਹੈ ਜੀ।
ਦੀਪਕ ਸਰ, ਕੀ ਕਹਿਣਾ ਚਾਹੋਗੇ? 51 ਯਾਨੀ ਵਿਆਹ ਤਾਂ ਕਿਹਾ ਗਿਆ ਸੀ, ਹੁਣ ਵਿਆਹ ਵਧੇ ਨੇ ਜਾਂ ਘਟੇ ਨੇ?
ਬਾਈ ਜੀ ਦੇਖੋ ਜੀ, 65 ਬੰਦਿਆਂ ਦਾ ਸਮਾਨ ਪਿਆ ਜੀ, ਚਾਹੇ ਵਧੇ ਜਿੰਨੇ ਮਰਜ਼ੀ ਹੋਵੇ। ਦੇਖੋ, ਸਾਨੂੰ ਖੁਦ ਨਹੀਂ ਐਸਟੀਮੇਟ ਹੈ ਇੱਕ ਨਵੇਂ ਜੋੜੇ ਕਿੰਨੇ ਆ ਰਹੇ, ਕਿੰਨੇ ਨਹੀਂ ਆ ਰਹੇ ਜੀ। ਜਿਹਦੀ ਰਜਿਸਟ੍ਰੇਸ਼ਨ ਹੋਈ, ਨਾਲ ਦੀ ਨਾਲ ਰਜਿਸਟ੍ਰੇਸ਼ਨ ਵੀ ਹੋ ਰਹੀ ਹੈ ਜੀ, ਸਰਪੰਚ ਸਾਰਾ ਦੇ ਆ ਰਹੇ ਹੈ ਜੀ। ਸਾਡੇ 51 ਜੋੜੇ ਤੱਕ ਜਿਹੜੇ ਅਸੀਂ ਉਹ ਆਪਾਂ ਰਜਿਸਟਰ ਕਰੇ ਵੇ ਜੀ, ਉਹ ਚੱਲ ਰਹੇ ਹਲੇ ਜੀ।
ਅੱਛਾ, ਜਿਹੜੇ ਵਿਆਹ ਦੇ ਜੋੜੇ ਨੇ, ਉਹ ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ ਸੀ ਜਾਂ ਤੁਸੀਂ ਕੀਤੀ ਸੀ?
ਉਹਨਾਂ ਨੇ ਆਪ ਪਹੁੰਚ ਕਰੀ ਹੈ ਜੀ, ਅਸੀਂ ਐਡ ਪਾਈ ਹੈ ਤੁਹਾਡੇ ਰਾਹੀਂ ਜੀ, ਸਾਰੇ ਮੀਡੀਆ ਰਾਹੀਂ ਬਹੁਤ ਸਪੋਰਟ ਹੈ ਜੀ। ਅੱਗੇ ਅੱਗੇ ਹੀ ਫੋਨ ਆਏ ਸਾਨੂੰ, ਮਿਲ ਕੇ ਗਏ, ਪੂਰਾ ਪਰਿਵਾਰ ਮਿਲ ਕੇ ਗਿਆ, ਉਹਨਾਂ ਸਪੋਰਟ ਚੱਲ ਰਹੀ ਹੈ।
ਜਿੱਦਾਂ ਦੇਖਿਆ ਜਾਂਦਾ ਕਿ ਬਹੁਤ ਸਾਰੇ ਫੰਡ ਦੀ ਲੋੜ ਹੁੰਦੀ ਹੈ, ਯਾਨੀ ਕਿਵੇਂ ਯਾਨੀ ਤੁਹਾਡੀ ਸੰਸਥਾ ਬਣਾਈ ਗਈ ਹੈ, ਕਿਸ ਤਰ੍ਹਾਂ ਫੰਡ ਦੀ ਜੇ ਗੱਲ ਕਰੀਏ?
ਅਸੀਂ ਪਹਿਲੀ ਵਾਰ ਕਰਾਇਆ, ਕੋਈ ਸੰਸਥਾ ਨਹੀਂ ਜੀ, ਪਰ ਹੁਣ ਅਸੀਂ ਸੰਸਥਾ ਬਣਾਉਂਗੇ। ਪਰ ਸਾਡੇ ਬਹੁਤ ਸਾਡੇ ਬਜ਼ੁਰਗ ਨਾਲ ਹੈ ਬਾਈ, ਇਹ ਹੁਣ ਕਹਿੰਦੇ ਖੜ ਗਏ ਤਾਂ ਖੜ ਗਏ, ਅੱਗੇ ਰੁਕਣਾ ਨਹੀਂ। ਸਹਿਯੋਗ ਹੈ ਜੀ, ਜਿਵੇਂ ਪਿਆਰ ਮਿਲਦਾ ਰਹੂਗਾ ਉਵੇਂ ਚੱਲਾਂਗੇ ਜੀ।
ਅੱਛਾ, ਕਿੰਨੇ ਕੁ ਲੋਕ ਪਹੁੰਚੇ ਹੋਏ ਨੇ ਹੋਰ ਕਿ ਵਧੀਆ ਤਰੀਕੇ ਨਾਲ?
ਅਣਗਿਣਤ ਹੈ ਜੀ, ਹਾਲੇ ਸਮਾਂ 12:30 ਹੋਏ ਜੀ।
2-3 ਵਜੇ ਤੱਕ ਮਤਲਬ ਕਰਾਊਡ ਸਾਰੇ ਸਾਡੇ ਭਰਾ ਨਹੀਂ ਆਏ ਜੀ, ਉਹ ਦੂਰੋਂ ਦੂਰੋਂ ਆਣਾ ਜੀ। ਬਾਈ ਜੀ, ਪ੍ਰਮਾਤਮਾ ਦਾ ਮੇਰੇ ਸਹਿਯੋਗ ਹੈ ਜੀ, ਬਸ ਚੱਲ ਰਿਹਾ ਕੰਮ।
ਅੱਛਾ, ਪ੍ਰੋਗਰਾਮ ਇੱਥੇ ਕਿੱਦਾਂ ਕੁ ਰੱਖਿਆ ਹੋਇਆ ਹੈ? ਯਾਨੀ ਦੂਜੇ ਪਾਸੇ ਆਨੰਦ ਕਾਰਜ ਹੋ ਰਹੇ ਨੇ, ਇੱਥੇ ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ?
ਬਾਈ ਜੀ, ਆਪਾਂ ਨਾਲ ਇੱਕ ਕਿੱਲਾ ਲਿਆ ਜੀ ਪੈਲੇਸ ਦੇ ਨਾਲ ਅਲੱਗ ਤੋਂ ਜੀ, ਉੱਥੇ ਆਨੰਦ ਕਾਰਜ ਮਹਾਰਾਜ ਦੀ ਸਵਾਰੀ ਹੈ। ਇੱਥੇ ਆਪਾਂ ਕਲਾਕਾਰ ਲੱਗਣੇ ਜੀ, ਨਾਲ ਸਵਾਰੀ ਤੋਂ ਬਾਅਦ ਮਹਾਰਾਜ ਜਾਓਗੇ ਤਾਂ ਕਲਾਕਾਰ ਲੱਗੋ, ਬੜਾ ਇੰਜੋਏ ਮਨੋਰੰਜਨ ਕਰਾਵਾਂਗੇ ਸਭ ਦਾ ਜੀ, ਸਭ ਦਾ ਸਾਥ।
ਧੰਨਵਾਦ ਜੀ। ਸੋ ਦੇਖਿਆ ਕਿ ਦੀਪਕ ਜੀ ਕਿਸ ਤਰੀਕੇ ਦੇ ਨਾਲ ਯਾਨੀ ਸਵਾਗਤ ਕਰ ਰਹੇ ਨੇ ਲੋਕਾਂ ਦਾ, ਯਾਨੀ ਦੂਰੋਂ ਦੂਰੋਂ ਲੋਕ ਆਏ ਹੋਏ ਨੇ। ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ 51 ਕੁੜੀਆਂ ਦੇ ਵਿਆਹ ਹੋਣੇ ਸੀ, ਉੱਥੇ ਯਾਨੀ ਹੁਣ 65 ਲੜਕੀਆਂ ਦੇ ਵਿਆਹ ਹੋ ਰਹੇ ਨੇ ਔਰ ਸਮਾਨ ਵੀ ਆ ਚੁੱਕਿਆ ਹੈ। ਸੋ ਆਪਾਂ ਅੰਦਰ ਵੀ ਦਿਖਾਵਾਂਗੇ ਤੁਹਾਨੂੰ, ਜਿੱਥੇ ਆਨੰਦ ਕਾਰਜ ਹੋ ਰਹੇ ਨੇ ਉਹ ਵੀ ਜਗ੍ਹਾ ਦਿਖਾਵਾਂਗੇ ਬਾਬਾ ਜੀ ਦੇ ਥਾਂ ਦੇ, ਔਰ ਜਿੱਥੇ ਹੁਣ ਕਲਾਕਾਰ ਲੱਗਣੇ ਨੇ, ਜਿੱਦਾਂ ਹੁਣ ਦੀਪਕ ਜੀ ਦੇ ਨਾਲ ਗੱਲ ਹੋਈ ਹੈ, ਔਰ ਉਹ ਵੀ ਤੁਹਾਨੂੰ ਦਿਖਾ ਦਿੰਦੇ।
ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਨਾਨਕ ਹਰਿ ਗੁਣ ਗਾਏ, ਅਲਖ ਪ੍ਰਭ ਲਾਖੀਐ।
ਹੈਲੋ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਰਪੰਚ ਸਾਹਿਬ, ਜਿਹੜਾ ਖੁਸ਼ੀਆਂ ਦਾ ਦਿਨ ਸੀ ਉਹ ਅੱਜ ਆ ਚੁੱਕਿਆ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ?
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ, ਬਹੁਤ ਵਧੀਆ ਲੱਗ ਰਿਹਾ, ਇੰਨਾ ਸਹਿਯੋਗ ਮਿਲ ਰਿਹਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਸਾਰੇ ਜਿੰਨੇ ਇੱਥੇ ਮੇਰੇ ਸੱਜਣ ਮਿੱਤਰ ਪਹੁੰਚੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਬਹੁਤ ਬਹੁਤ ਧੰਨਵਾਦ।
ਮੈਂ ਗੱਲਾਂ ਬਾਤਾਂ ਕੀਤੀਆਂ ਕਿ ਕੁੜੀਆਂ ਦੇ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੀਆਂ ਕਿ ਅਸੀਂ ਸੋਚਦੇ ਹੁੰਦੇ ਸੀ ਕਿ ਪੈਲਸ ਦੇ ਵਿੱਚ ਵਿਆਹ ਹੋਵੇ, ਬਹੁਤ ਬਹੁਤ ਸੰਸਥਾਵਾਂ ਵੀ ਪ੍ਰੋਗਰਾਮ ਹੁੰਦੇ ਨੇ, ਪਰ ਕਹਿੰਦੇ ਇਦਾਂ ਦਾ ਪ੍ਰੋਗਰਾਮ ਨਹੀਂ ਦੇਖਿਆ। ਤੁਸੀਂ ਦੱਸੋ।
ਸਾਰੇ ਭਾਈਆਂ ਦੇ ਸਹਿਯੋਗ ਨਾਲ ਵਧੀਆ ਹੋਇਆ ਜੀ ਪ੍ਰੋਗਰਾਮ।
ਹਾਂਜੀ ਸਰ, ਕਿਸ ਤਰ੍ਹਾਂ ਜਿਹੜੇ ਪ੍ਰੋਗਰਾਮ ਸਾਜੇ ਗਏ ਕੁੜੀਆਂ ਦੇ, ਕਿੰਨੇ 51 ਵਿਆਹ ਦੇ, ਯਾਨੀ ਕਿੰਨੇ ਕੁ ਵਿਆਹ ਯਾਨੀ ਉੱਪਰ ਹੋਏ ਨੇ? ਤੁਸੀਂ ਕਹਿ ਰਹੇ ਸੀ ਇੱਕ ਹੋਰ ਵੀ ਵਿਆਹ ਵੱਧ ਸਕਦੇ ਨੇ।
ਹਾਂਜੀ, ਚੱਲ ਰਿਹਾ ਜੀ, ਹਾਲੇ ਵੀ ਚੱਲ ਰਿਹਾ। ਅਸੀਂ ਇਸ ਕਰਕੇ ਥੋੜਾ ਸਿੰਗਰ ਨੂੰ ਰੋਕਿਆ ਹੋਇਆ। ਜਿਹੜੇ ਥੋੜੇ ਕੁਝ ਜੋੜੇ ਲੇਟ ਹੋ ਗਏ ਸੀਗੇ, ਉਹਨਾਂ ਦਾ ਚੱਲ ਰਿਹਾ ਪ੍ਰੋਸੈਸ। ਲੱਗਦਾ ਵੀ 51 ਤੋਂ ਪਲੱਸ ਹੋ ਜਾਣਗੇ।
ਅੱਛਾ ਸਰਪੰਚ ਸਾਹਿਬ, ਜੇ ਪੈਸੇ ਦੀ ਗੱਲ ਕਰੀਏ, ਪਰ ਪੈਸੇ ਵੱਲੋਂ ਕੋਈ ਕਮੀ ਤਾਂ ਨਹੀਂ ਆਈ ਹੈਗੀ ਜਾਂ ਕੁਛ ਇਸ ਤਰ੍ਹਾਂ ਦਾ?
ਨਹੀਂ, ਪ੍ਰਮਾਤਮਾ ਦੀ ਕਿਰਪਾ ਦੇਖੋ, ਜਦੋਂ ਆਪਾਂ ਪ੍ਰਮਾਤਮਾ ਦੀ ਓਟ ਆਸਰਾ 'ਚ ਆਪਾਂ ਲੈ ਕੇ ਚੱਲਦੇ ਆ ਤਾਂ ਪੈਸੇ ਦੀ ਕਦੇ ਕਮੀ ਥੋੜ ਨਹੀਂ ਆਉਂਦੀ ਹੈਗੀ। ਹਾਂ, ਇੰਨਾ ਪਿਆਰ ਮਿਲ ਰਿਹਾ, ਦੇਖੋ ਆਪਣੇ ਆਪ ਪ੍ਰਮਾਤਮਾ ਕਰ ਰਿਹਾ ਜੋ ਵੀ ਕਰਨਾ। ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਛੋਟੇ ਭਰਾ ਨੇ ਦੀਪੂ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਬਹੁਤ ਭਲੇ ਦੀ ਗੱਲ ਹੈ ਜਿਹੜਾ ਇਹਨਾਂ ਨੇ ਅੱਜ ਇੱਕ ਕੰਮ ਕੀਤਾ ਹੈ, ਬਹੁਤ ਸ਼ਲਾਘਾਯੋਗ ਹੈ ਤੇ ਬਹੁਤ ਖੁਸ਼ੀ ਹੈ। ਸਾਰੀ ਆਈ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਜਿਹੜੇ ਬੱਚਿਆਂ ਦਾ ਵਿਆਹ ਹੋਇਆ ਦੋਵੇਂ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ, ਮੇਰੇ ਭਰਾ ਨੂੰ ਬਹੁਤ ਬਹੁਤ ਵਧਾਈਆਂ।
ਪੁਰਖਾਲਵੀ ਸਰ, ਕੀ ਕਹਿਣਾ ਚਾਹੋਗੇ? ਅਕਾਲੀ ਲੀਡਰ ਹੋ ਤੁਸੀਂ, ਕੀ ਕਹਿਣਾ ਚਾਹੋਗੇ? ਏਡਾ ਵੱਡਾ ਪ੍ਰੋਗਰਾਮ ਕੀਤਾ ਗਿਆ ਦੀਪੂ ਵੱਲੋਂ।
ਮੈਂ ਪ੍ਰਬੰਧਕਾਂ ਨੂੰ ਅੱਜ ਦੇ ਇਸ ਸਮਾਗਮ ਦੀ ਵਧਾਈ ਦਿੰਦਾ। ਉੱਥੇ ਅੱਜ ਤੇਤਿਆਂ ਭਤੇਤਿਆਂ ਦੇ ਮੇਲ ਹੋਏ ਆ, ਦੋ ਪਰਿਵਾਰਾਂ ਦੇ ਮੇਲ ਇਹਨਾਂ ਪ੍ਰਬੰਧਕਾਂ ਨੇ ਰਲ ਮਿਲ ਕੇ ਕਰਵਾਏ ਆ। ਇਸ ਸਮਾਜਿਕ ਕਾਰਜ ਦੇ ਲਈ ਜਿੱਥੇ ਇਹਨਾਂ ਦੀ ਦੁਆਵਾਂ ਹੈ, ਉੱਥੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਜੋਦਰੀ ਕਰਦੇ ਕਿ ਪ੍ਰਮਾਤਮਾ ਜਿਹੜੀਆਂ ਅੱਜ ਜੋੜੀਆਂ ਸੁਭਾਗੀਆਂ ਬਣੀਆਂ ਨੇ, ਉਹਨਾਂ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ, ਸਿੱਖੀ ਦੇ ਨਾਲ ਜੋੜ ਕੇ ਰੱਖੇ, ਬਾਣੀ ਦੇ ਨਾਲ ਜੋੜੇ ਔਰ ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿ ਕੇ ਆਪਣਾ ਜਿਹੜਾ ਜੀਵਨ ਹੈ ਉਹ ਬਸਰ ਕਰਨ ਔਰ ਜ਼ਿੰਦਗੀ ਦੇ ਵਿੱਚ ਆਪਣੀ ਜਿਹੜਾ ਨਿੱਘਰ ਸਮਾਜ ਦੀ ਸਿਰਜਣਾ ਲਈ ਆਪਣਾ ਜਿਹੜਾ ਵਡਮੁੱਲਾ ਯੋਗਦਾਨ ਹੈ ਇਸ ਤਰ੍ਹਾਂ ਦੇ ਸਮਾਜ ਸੇਵੀਆਂ ਦੇ ਲੜ ਲੱਗ ਕੇ ਪਾਉਂਦੇ ਰਹਿਣ।
ਦੀਪੂ ਜੀ, ਇੱਕ ਸ਼ਬਦ ਤੁਹਾਡੇ ਤੋਂ ਲੈਣਾ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪਾਰਟੀਆਂ ਤੋਂ ਉੱਠ ਕੇ ਸਾਰਾ ਪ੍ਰੋਗਰਾਮ, ਹਰ ਇੱਕ ਪਾਰਟੀ ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਹੋਇਆ ਹੈ?
ਬਈ ਦੇਖਣ ਨੂੰ ਕੋਈ ਰਿਹਾ ਨਹੀਂ, ਪਿਆਰ ਬਹੁਤ ਹੈ ਜੀ, ਪਿਆਰ ਹੈ, ਆਸ਼ੀਰਵਾਦ ਦੇਣ ਸਾਰਾ ਪੰਜਾਬ ਹੈ ਜੀ ਸਾਡੇ ਲਈ। ਬਹੁਤ ਸਾਨੂੰ ਮਾਣ ਹੈ, ਬਹੁਤ ਸਹਿਯੋਗ ਮਿਲ ਰਿਹਾ ਜੀ। ਪਤਾ ਨਹੀਂ ਲੱਗ ਰਿਹਾ ਰੱਬ ਚਲੋ ਕਿਆ ਅੱਗੇ ਚੱਲਦਾ ਹੈ, ਪਰ ਪਾਪਾ ਨਾਲ ਹੈ ਜੀ।
ਧੰਨਵਾਦ ਜੀ। ਦੇਖਿਆ ਕਿ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਲੀਡਰ ਹੋਰ ਵੀ ਪਹੁੰਚ ਰਹੇ ਨੇ ਔਰ ਕਾਫੀ ਜਿਹੜੀ ਸੰਸਥਾਵਾਂ ਦੀ ਗੱਲ ਕਰ ਰਹੀ ਉਹ ਵੱਡੇ ਆਪਣੇ ਪਹੁੰਚੇ ਹੋਏ ਨੇ। ਦੀਪੂ ਜੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਸੋ ਗੱਲਾਂ ਬਾਤਾਂ ਕਰਦੇ ਰਹਾਂਗੇ, ਹੋਰਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਕਿ ਕਿੰਨੇ ਕੁ ਹੋਰ ਵੀ ਜਿਹੜੇ ਪਰਿਵਾਰ ਇੱਥੇ ਜੁੜੇ ਹੋਏ ਨੇ। ਪੁਰਖਾਲਵੀ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਵੱਡਾ ਪ੍ਰੋਗਰਾਮ ਰੱਖਿਆ ਗਿਆ ਹੈ ਇੱਥੇ ਰੰਗੀ ਪੈਲਸ ਦੇ ਵਿੱਚ ਦੀਪਕ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਪ੍ਰਬੰਧਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਜਿਨ੍ਹਾਂ ਨੇ ਮਤਲਬ ਅੱਜ ਦੇ ਇਸ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦਾ ਸਮੂਹਿਕ ਸ਼ਾਦੀਆਂ ਦਾ ਜਿਹੜਾ ਸਮਾਗਮ ਰਚਾਇਆ ਹੈ ਔਰ ਉਸ ਦੇ ਨਾਲ ਨਾਲ ਜਿਹੜੇ ਸਾਡੇ ਅੱਜ ਨਵ ਵਿਆਹੇ ਜੋੜੇ ਹੈ, ਜਿਹੜੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਜਗ੍ਹਾ ਤੋਂ ਇੱਥੇ ਆਏ ਹੈ, ਤੇ ਉਹਨਾਂ ਨੇ ਅੱਜ ਜਿਵੇਂ ਗੁਰਬਾਣੀ ਦਾ ਕਥਨ ਹੈ ਕਿ ਸੰਜੋਗ ਵਿਜੋਗ ਧੁਰੋਂ ਹੀ ਹੋਊਗਾ, ਇਹ ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਪਣੀਆਂ ਲਾਵਾਂ ਲਈਆਂ ਤੇ ਉਹਨਾਂ ਨੂੰ ਮੁਬਾਰਕਬਾਦ ਹੈ ਔਰ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੇ ਹੈ। ਔਰ ਮੈਂ ਤੁਹਾਡੇ ਜਰੀਏ ਇਸ ਗੱਲ ਦੀ ਪਰਿਵਾਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹਦਾ ਮਤਲਬ ਇਹ ਨਹੀਂ ਕਿ ਅੱਜ ਸਾਨੂੰ ਕਿਸੇ ਸਮਾਜ ਸੇਵੀ ਨੇ ਸਾਡੀ ਜਿਹੜੀ ਸ਼ਾਦੀ ਕਰਵਾਤੀ ਤੇ ਹੁਣ ਅਸੀਂ ਜਿਹੜਾ ਸੁਰਖਰੂ ਹੋ ਗਏ ਜਾਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਗਏ। ਸੋ ਸਾਡੀਆਂ ਜ਼ਿੰਮੇਵਾਰੀਆਂ, ਜਿੱਥੇ ਅਸੀਂ ਆਪਣੀ ਅੱਜ ਧੀ ਦੇ ਹੱਥ ਪੀਲੇ ਕਰ ਲਈ, ਤੇ ਉਹਦੇ ਨਾਲ ਨਾਲ ਸਾਡੀਆਂ ਸਮਾਜ ਪ੍ਰਤੀ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੈ, ਜਿਨ੍ਹਾਂ ਨੂੰ ਨਿਭਾਉਣ ਦਾ ਸਾਡੀ ਜ਼ਿੰਮੇਵਾਰੀ ਹੈ ਔਰ ਸਾਡਾ ਫਰਜ਼ ਹੈ। ਔਰ ਉਹਦੇ ਵਿੱਚ ਅਸੀਂ ਜਿਹੜਾ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਲਈ ਯੋਗਦਾਨ ਪਾਉਣਾ, ਨਸ਼ਿਆਂ ਤੋਂ ਦੂਰ ਰਹਿਣਾ, ਆਪਸੀ ਲੜਾਈ ਝਗੜਿਆਂ ਤੋਂ ਦੂਰ ਰਹਿਣਾ ਹੈ। ਸੋ ਲੋੜ ਹੈ ਕਿ ਇਹੋ ਜਿਹੇ ਪ੍ਰੋਗਰਾਮ, ਜਿਹੜੇ ਸਮਾਜਿਕ ਪ੍ਰੋਗਰਾਮ ਹੁੰਦੇ ਆ, ਉਹਨਾਂ ਦੇ ਵਿੱਚ ਇਕੱਠੇ ਹੋਏ ਲੋਕਾਂ ਨੂੰ ਜਿੱਥੇ ਉਹਨਾਂ ਦੀਆਂ ਲਾਵਾਂ ਫੇਰੇ ਕਰਵਾਏ ਜਾਂਦੇ ਆ, ਉਹਦੇ ਨਾਲ ਨਾਲ ਕਿਉਂਕਿ ਦੂਰ ਦੁਰਾਡੇ ਤੋਂ ਬਹੁਤ ਸਾਰਾ ਲੋਕਾਂ ਦਾ ਹਜੂਮ ਇੱਥੇ ਆਇਆ ਹੈ, ਸੇ ਇੱਕ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਇੱਕ ਚੇਤਨਾ ਪ੍ਰੋਗਰਾਮ ਵੀ ਚਲਾਉਣਾ ਚਾਹੀਦਾ ਹੈ, ਇੱਕ ਦੱਸਣਾ ਚਾਹੀਦਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ ਕਿ ਸਮਾਜ ਦੇ ਵਿੱਚ ਤਰੱਕੀ ਕਿਸ ਤਰ੍ਹਾਂ ਕਰਨੀ ਹੈ, ਸਮਾਜ ਦੇ ਵਿੱਚ ਕਿਵੇਂ ਉੱਪਰ ਉੱਠਣਾ, ਆਪਣੇ ਪਰਿਵਾਰਾਂ ਦਾ ਭਲਾ ਕਿਵੇਂ ਕਰਨਾ ਹੈ। ਉਹਦੇ ਬਹੁਤ ਸਾਰੇ ਕਾਰਨ ਹੈ। ਆਪਸੀ ਲੜਾਈ ਝਗੜਿਆਂ ਤੋਂ ਦੂਰ ਰਹਿਣਾ, ਨਸ਼ਿਆਂ ਤੋਂ ਦੂਰ ਰਹਿਣਾ, ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਔਰ ਆਪਸ ਦੇ ਵਿੱਚ ਪਿਆਰ ਮੁਹੱਬਤ ਕਰਕੇ ਡੇਰਿਆਂ ਦੇ ਉੱਤੇ, ਸਾਧਾਂ ਦੇ ਉੱਤੇ, ਮੜ੍ਹੀਆਂ ਮਸਾਣਾਂ ਦੇ ਉੱਤੇ ਜਾਣ ਦੀ ਬਜਾਏ ਗੁਰੂ ਦੇ ਲੜ ਲੱਗਣਾ। ਸੋ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਗਰੂਕਤਾ ਦੀਆਂ ਗੱਲਾਂ ਹੈ, ਉਹ ਵੀ ਇਹਨਾਂ ਪਰਿਵਾਰਾਂ ਨੂੰ ਸਮਝਾਉਣੀਆਂ ਚਾਹੀਦੀਆਂ। ਤੇ ਇਹ ਨਾ ਹੋਵੇ ਕਿ ਇਹ ਅਸੀਂ ਆਪਣਾ ਕੁੜੀਆਂ ਦੇ ਵਿਆਹ ਕਰਵਾਏ, ਅਸੀਂ ਵਾਪਸ ਆਪਣੇ ਘਰ ਤੇ ਉਹ ਆਪਣੇ ਘਰ, ਪਰ ਸਾਨੂੰ ਇਸ ਤਰ੍ਹਾਂ ਦੇ ਨਾਲ ਵੀ ਪ੍ਰੋਗਰਾਮ ਜਿਹੜੇ ਉਲੀਕ ਲੈਣੇ ਚਾਹੀਦੇ ਆ ਤਾਂ ਕਿ ਇਹ ਜਿਹੜਾ ਕਾਰਜ ਜਿਹੜਾ ਕੀਤਾ ਹੈ, ਹੋਰ ਜਿਹੜਾ ਇੱਕ ਸਫਲਤਾਪੂਰਵਕ ਸੰਪੰਨ ਹੋ ਸਕੇ।
ਪੁਰਖਾਲਵੀ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਦੇਖਿਆ ਜਾਵੇ ਤਾਂ ਤੁਸੀਂ ਅਕਾਲੀ ਯਾਨੀ ਬੁਲਾਰੇ ਹੋ, ਯਾਨੀ ਬੋਲਦੇ ਰਹਿੰਦੇ ਹੋ ਹੱਕਾਂ ਦੇ ਲਈ, ਦੇਖਿਆ ਜਾਂਦਾ ਕਿ ਹੁਣ ਯਾਨੀ ਸੀਐਮ ਮਾਨ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਹੁਣ ਜਿਹੜਾ 1100 ਰੁਪਇਆ ਹੁਣ ਅਗਲੇ ਯਾਨੀ ਸਾਲ ਤੋਂ ਅਗਲੇ ਬਜਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਕੀ ਕਹਿਣਾ?
ਇਹ ਸਰਕਾਰ ਝੂਠਿਆਂ ਦੀ ਸਰਕਾਰ ਹੈ, ਨਿਕੰਮਿਆਂ ਦੀ ਸਰਕਾਰ ਹੈ, ਵੋਟਾਂ ਦੀ ਰਾਜਨੀਤੀ ਕਰਨ ਵਾਲੀ ਸਰਕਾਰ ਹੈ। ਔਰ ਇਹ ਸਰਕਾਰ ਦੀ ਜਿਹਦੇ ਪੱਲੇ ਕੱਖ ਨਹੀਂ ਹੈਗਾ, ਅੱਜ ਲੋਕਾਂ ਦੀ ਜੇਬਾਂ ਦੇ ਵਿੱਚ ਇਸ ਸਰਕਾਰ ਨੇ ਕੁਝ ਨਹੀਂ ਪਾਇਆ। ਪਿਛਲੇ 4, 3.75 ਸਾਲਾਂ ਦੇ ਵਿੱਚ ਇਸ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਕੁੱਟਿਆ, ਉਹਨਾਂ ਦੇ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਸੀ ਸਾਰਿਆਂ ਤੋਂ ਮੁਨਕਰ ਹੋ ਕੇ ਅੱਜ ਜਿਹੜਾ ਉਹ ਵੋਟਾਂ ਸਾਹਮਣੇ ਇਹਨਾਂ ਨੂੰ ਵੋਟਾਂ ਦਾ ਭੂਤ, ਵੋਟਾਂ ਦਾ ਦੂਤ ਨਜ਼ਰ ਆ ਰਿਹਾ 2027 ਦੇ ਵਿੱਚ, ਕਿਉਂਕਿ ਇਹਨਾਂ ਨੂੰ ਪਤਾ ਕਿ ਲੋਕਾਂ ਨੇ ਇਹਨਾਂ ਦਾ ਸੂਪੜਾ ਸਾਫ਼ ਕਰ ਦੇਣਾ ਹੈ। ਹੁਣ ਇਹ ਪਿਛਲੇ 4 ਸਾਲਾਂ ਤੋਂ ਲੋਕਾਂ ਨੂੰ ਲੋਲੀਪੌਪ ਦਿੰਦੇ ਆ ਰਹੇ, ਤੁਹਾਨੂੰ 1000 ਰੁਪਇਆ ਬੀਬੀਆਂ ਨੂੰ ਦੇਣਾ, 1000 ਰੁਪਇਆ ਬੀਬੀਆਂ ਨੂੰ ਦੇਣਾ। ਹੁਣ ਸੀਐਮ ਮਾਨ ਸਾਹਿਬ ਦਾ ਨਵਾਂ ਬਿਆਨ ਆਇਆ ਕਿ 1 ਕਰੋੜ ਬੀਬੀਆਂ ਨੂੰ ਅਸੀਂ 1000 ਰੁਪਇਆ ਦੇਣਾ, ਜਦ ਕਿ ਸਰਕਾਰ ਤਾਂ ਪਿਛਲੇ ਸਾਲ 1100 ਕਰ ਚੁੱਕੀ ਹੈ, 1000 ਦੀ ਬਜਾਏ 1100 ਦਾ ਐਲਾਨ ਕਰ ਚੁੱਕੀ ਹੈ। ਇਹ ਮੈਂ ਕਹਿੰਦਾ ਵੀ ਸਰਕਾਰ ਨੇ ਇੱਕ ਵਾਰ ਫੇਰ ਥੁੱਕ ਕੇ ਚੱਟਿਆ। ਔਰ ਜੇ 1 ਕਰੋੜ ਮਹਿਲਾਵਾਂ ਨੂੰ ਇੱਕ ਜਿਹੜਾ ਮਤਲਬ 1100 ਰੁਪਇਆ ਦਿੰਦੀ ਹੈ ਤਾਂ ਬਹੁਤ ਸਾਰਾ ਪੈਸਾ ਬਣ ਜਾਂਦਾ ਹੈ। ਸਰਕਾਰ ਕੋਲ ਤਾਂ ਜ਼ਹਿਰ ਖਾਣ ਨੂੰ ਪੈਸੇ ਨਹੀਂ। ਅੱਜ ਮੁੱਖ ਮੰਤਰੀ ਸਾਹਿਬ ਤਾਂ ਅੱਜ ਝੋਲੀ ਅੱਡ ਕੇ ਲੋਕਾਂ ਤੋਂ ਮੰਗਦੇ ਫਿਰਦੇ ਆ, ਲੋਕਾਂ ਨੂੰ ਕਹਿੰਦੇ ਕਿ ਪੰਜਾਬ ਨੂੰ ਬਚਾ ਲਓ, ਇੱਥੇ ਪੈਸੇ ਇਕੱਠੇ ਕਰਕੇ ਦਿਓ। ਸੋ ਇਹ ਮਤਲਬ ਸਾਰਾ ਜਿਹੜਾ ਇੱਕ ਸਿਆਸੀ ਡਰਾਮਾ ਹੈ ਔਰ ਲੋਕਾਂ ਨੂੰ ਇਹਦੇ ਬਾਰੇ ਸਮਝ ਲੈਣਾ ਚਾਹੀਦਾ ਹੈ। ਲੋਕਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਰੱਤ ਪੀਣੀਆਂ ਜੋਕਾਂ, ਉਹਨਾਂ ਤੋਂ ਦੂਰ ਰਹਿ ਕੇ ਮਤਲਬ ਇੱਕ ਚੰਗੀ ਜਿਹੜੀ, ਮੈਂ ਤਾਂ ਇਹ ਸਮਝੂੰਗਾ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨਾਂ ਦਾ ਜੰਮਣਾ ਮਰਨਾ ਲੜਨਾ ਖੜਨਾ ਲੋਕਾਂ ਲਈ ਹੈ, ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ। ਅੱਜ ਦੇਖੋ ਪੰਜਾਬ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਕੌਣ ਨਿਭਾ ਰਿਹਾ? ਸਰਦਾਰ ਸੁਖਬੀਰ ਸਿੰਘ ਬਾਦਲ। ਔਰ ਮੁੱਖ ਮੰਤਰੀ ਸਾਹਿਬ ਨਜ਼ਾਰੇ ਲੈ ਰਹੇ, ਕਦੇ ਫੋਰਟਿਸ ਦਾਖਲ ਹੋ ਜਾਂਦੇ ਆ, ਕਦੇ ਸਟੇਜ ਦੇ ਉੱਤੇ ਜਾ ਕੇ ਚੁਟਕਲੇ ਸੁਣਾਉਂਦੇ ਆ, ਕਿਤੇ ਜਾ ਕੇ ਮਜ਼ਾਕ ਕਰਦੇ ਆ, ਹਾਸਾ ਠੱਠਾ ਕਰਦੇ ਆ। ਸੋ ਇਹ ਗੈਰ ਜ਼ਿੰਮੇਵਾਰ ਸਰਕਾਰ ਹੈ। ਲੋਕਾਂ ਨੇ ਮਨ ਬਣਾ ਲਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2027 ਦੀ ਆਮ ਇਲੈਕਸ਼ਨ ਦੇ ਵਿੱਚ ਮੁੱਖ ਮੰਤਰੀ ਬਣਾਉਣਾ ਹੈ, ਕਿਉਂਕਿ ਜੀ ਆਪਣਾ ਮਾਰੇ ਤਾਂ ਉਹ ਵੀ ਛਾਵਾਂ ਸੁੱਟਦਾ, ਇਹ ਸਿਆਣੇ ਕਹਿੰਦੇ ਆ।
ਸੋ ਧੰਨਵਾਦ ਜੀ। ਸੋ ਸਾਡੇ ਨਾਲ ਚੌਧਰੀ ਸ਼ਿਆਮ ਲਾਲ ਜੀ ਮਾਜਰੀਆ ਵੀ ਪਹੁੰਚੇ ਹੋਏ ਨੇ। ਚੌਧਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵਿਆਹ ਕਰਾਉਣਾ ਵੀ ਔਖਾ ਹੁੰਦਾ ਹੈ ਔਰ ਇੱਕ ਐਨੇ ਵਿਆਹ ਇਕੱਠੇ ਜਿਹੜੇ ਕਰਾਏ ਜਾ ਰਹੇ ਨੇ ਦੀਪੂ ਵੱਲੋਂ, ਤੁਹਾਡਾ ਵੀ ਸਹਿਯੋਗ ਪਾਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਦੀਪੂ ਜੀ ਨੇ ਜਿਹੜਾ ਉਪਰਾਲਾ ਕੀਤਾ, ਇਹਦੇ ਨਾਲ ਸਾਰੇ ਇਲਾਕੇ ਨੇ ਸਹਿਯੋਗ ਦਿੱਤਾ ਤੇ ਬਹੁਤ ਵਧੀਆ ਉਪਰਾਲਾ ਹੈ। ਇਹ ਬੜਾ ਭਾਗਾਂ ਵਾਲਾ ਦਿਨ ਅੱਜ, ਜਿਹੜੇ ਇੰਨੇ ਬੱਚਿਆਂ ਦਾ ਇਕੱਠਾ ਵਿਆਹ ਹੋਇਆ, ਜਿੰਨੀ ਸੰਗਤਾਂ ਦੇ ਸਾਨੂੰ ਦਰਸ਼ਨ ਕਰਨ ਨੂੰ ਮਿਲੇ ਹੈ, ਸਾਰੇ ਪਰਿਵਾਰਾਂ ਨੂੰ ਮਿਲੇ। ਆਪਾਂ ਉਧਰ ਆਪਣਾ ਆਨੰਦ ਕਾਰਜ ਵਾਲੀ ਜਗ੍ਹਾ ਜਾ ਕੇ ਆਏ, ਆਪਾਂ ਆਨੰਦ ਕਾਰਜ ਹੋ ਰਹੇ ਸੀ ਤੇ ਇੱਥੇ ਦੀਪੂ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਕਿ ਹਜ਼ਾਰਾਂ ਦੇ ਹਿਸਾਬ ਤੇ ਲੋਕ ਪਹੁੰਚੇ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਦੀਪੂ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਜਿਹੜੇ ਉਹਦੇ ਨਾਲ ਸਾਡੇ ਜਿਹੜਾ ਛੋਟਾ ਭਾਈ ਸਾਡਾ ਮਨੀ ਜੀ ਹੈ, ਇਹ ਉਹਨਾਂ ਦੇ ਨਾਲ ਰਲ ਕੇ ਇਹ ਸਾਰਾ ਜਿਹੜਾ ਉਪਰਾਲਾ ਕੀਤਾ, ਇਹ ਸਾਰੇ ਸਹਿਯੋਗ ਦੇ ਨਾਲ ਹੋਇਆ। ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਦ ਵੀ ਕੋਈ ਇਦਾਂ ਦੀ ਪ੍ਰੋਗਰਾਮ ਕੀਤਾ ਜਾਂਦਾ ਹੈ ਕਿ ਬਹੁਤ ਅੱਜ ਕੱਲ ਘੱਟ ਵੱਧ ਯਾਨੀ ਲੋਕ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ ਨੇ, ਪਰ ਇਦਾਂ ਦੇ ਵਿਆਹ ਹੋਣੇ ਚਾਹੀਦੇ ਕਿਉਂਕਿ ਬਹੁਤ ਸਾਰੇ ਲੋਕ ਨਾ ਗਰੀਬ ਪਰਿਵਾਰਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ ਹੈਗੇ।
ਦੇਖੋ ਜੀ, ਜਿਹੜੇ ਗਰੀਬ ਪਰਿਵਾਰਾਂ ਦੀ ਗੱਲ ਹੈ, ਇਹ ਕੋਈ ਚੰਗਾ ਇਨਸਾਨ ਹੁੰਦਾ ਜਿਹਦੀ ਚੰਗੀ ਸੋਚ ਹੋਵੇ, ਉਹ ਇਸ ਪਾਸੇ ਤੁਰਦੇ ਆ, ਉਹ ਲੋਕ ਤੁਰਦੇ ਆ। ਤੇ ਇਹ ਦੀਪੂ ਜੀ ਨੇ ਅੱਗੇ ਹੋ ਕੇ ਪਹਿਲ ਦੇ ਆਧਾਰ ਤੇ ਜਿਹੜਾ ਸਾਰੇ ਲੋਕਾਂ ਨਾਲ ਮਿਲ ਕੇ ਆ ਇੰਨਾ ਵੱਡਾ ਸਮਾਗਮ ਕਰਾਇਆ, ਬਹੁਤ ਖੁਸ਼ੀ ਹੈ ਇਸ ਗੱਲ ਦੀ।
ਮਨੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਕਿ ਪ੍ਰੋਗਰਾਮ ਤੇ ਪਹੁੰਚੇ ਹੋਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਐਡਾ ਵੱਡਾ ਪ੍ਰੋਗਰਾਮ ਸਰਜਣਾ ਕੋਈ ਛੋਟੀ ਗੱਲ ਨਹੀਂ ਹੁੰਦੀ।
ਬਹੁਤ ਵਧੀਆ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਭਰਾ ਸਾਡਾ ਛੋਟਾ ਦੀਪੂ ਬਹੁਤ ਵਧੀਆ ਉਪਰਾਲਾ ਕਰਿਆ। ਮੈਂ ਤਾਂ ਕਹਿੰਦਾ ਹਰ ਘਰ 'ਚ ਇਹ ਚੀਜ਼ ਕੁੜੀ ਦਾ ਹਰ ਵਿਆਹ ਕਰਨਾ ਚਾਹੀਦਾ। ਜਿਵੇਂ ਮੈਂ ਮੇਰੀ ਕੁੜੀ ਦਾ 18 ਦੀ ਤਾਂ ਅਸੀਂ ਮੇਰੀ ਗੱਲ 2 ਸਾਲ ਦੀ ਹੋਈ ਆ ਉਹ, ਤਾਂ ਦੂਜੀ ਵਾਰ ਮੈਂ ਆਪਣੇ ਪਰਸਨਲ ਫੰਕਸ਼ਨ ਕਰਕੇ ਸਭ ਕੁੜੀਆਂ ਦਾ ਵਿਆਹ ਕਰ ਚੁੱਕਿਆ ਪਹਿਲਾਂ। ਤੇ ਹੁਣ ਅਸੀਂ ਸਾਰੇ ਭਰਾ ਮਿਲ ਕੇ ਤਾਂ ਅੱਡਾ ਤੁਸੀਂ ਦੇਖਦੇ ਹੋ ਠੱਠ ਮਾਰਦਾ ਇਕੱਠ, ਤਾਂ ਬਹੁਤ ਵਧੀਆ ਉਪਰਾਲਾ ਹੈ। ਜਿਵੇਂ ਇਸ ਵਾਰ ਅਸੀਂ 55 ਕੁੜੀਆਂ ਦਾ ਕਰਿਆ, ਤਾਂ ਅਗਲੀ ਵਾਰ ਅਸੀਂ 110 ਕੁੜੀਆਂ ਦਾ ਕਰਾਂਗੇ, ਵਧਾਵਾਂਗੇ।
ਅਸੀਂ ਸੇਵਾ ਵੱਲ ਚਾਹਾਂਗੇ।
ਸੋ ਜਿਵੇਂ ਸਭ ਜਾਣਦੇ ਨੇ ਕਿ ਦੀਪੂ ਕੁਰਾਲੀ ਵੱਲੋਂ 51 ਵਿਆਹ ਕਰਵਾਏ ਗਏ ਨੇ ਇੱਥੇ ਜਿਹੜੇ ਜ਼ਰੂਰਤਮੰਦ ਲੜਕੀਆਂ ਦੇ, ਉੱਥੇ ਯਾਨੀ ਕਾਫੀ ਲੀਡਰ ਵੀ ਪਹੁੰਚੇ ਹੋਏ ਨੇ। ਸੋ ਸਾਡੇ ਨਾਲ ਆਪ ਪਾਰਟੀ ਦੇ ਯੂਥ ਲੀਡਰ ਵੀ ਪਹੁੰਚੇ ਹੋਏ ਨੇ, ਸੋ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਅੱਜ ਕੁੜੀਆਂ ਦੇ ਵਿਆਹ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਦੀਪੂ ਅਤੇ ਲਾਡੀ ਵੀਰ ਦੀ ਟੀਮ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਕਿਸੇ ਲੋੜਵੰਦ ਧੀ ਦਾ, ਜਿਨ੍ਹਾਂ ਦੀ ਫਾਈਨੈਂਸ਼ੀਅਲੀ ਵੀ ਹਾਲਤ ਕਈ ਵਾਰੀ ਖਸਤਾ ਹੁੰਦੀ ਹੈ, ਵੀ ਲੋੜਵੰਦ ਹੁੰਦੇ ਆ, ਵੀ ਉਹਨਾਂ ਦੇ ਇਹਨਾਂ ਨੇ ਵਿਆਹ ਕਰਵਾਏ ਨਾ, ਨਹੀਂ ਤਾਂ ਕਿਸੇ ਦਾ ਇੱਕ ਇੱਕ ਲੜਕੀ ਦਾ ਵਿਆਹ ਕਰਾਉਣਾ ਵੀ ਬਹੁਤ ਔਖਾ ਹੋ ਜਾਂਦਾ। ਇਹ ਤਾਂ ਫੇਰ 51 ਕੁੜੀਆਂ ਦੇ ਵਿਆਹ ਕਰਾ ਰਹੇ ਨੇ। ਮੈਂ ਨਾ ਮੇਰੀ ਸਰਕਾਰ ਨੂੰ ਵੀ ਇਹੀ ਅਪੀਲ ਹੈ ਵੀ ਐਵੇਂ ਦੇ ਨੌਜਵਾਨਾਂ ਨੂੰ ਆਪਾਂ ਐਪਰੀਸ਼ੀਏਟ ਕਰੀਏ, ਵੀ ਅੱਗੇ ਨੂੰ ਵੀ ਇਹ ਵੱਧ ਚੜ੍ਹ ਕੇ ਹੌਸਲਾ ਦਈਏ ਵੀ ਇਹ ਅੱਗੇ ਨੂੰ ਵੱਧ ਚੜ੍ਹ ਕੇ ਇਹ ਕਾਰਜ ਹੋਰ ਕਰਦੇ ਰਹਿਣ। ਜਿੱਥੇ ਆਪਾਂ ਕਹਿੰਦੇ ਹਾਂ, ਜਿੱਥੇ ਆਪਾਂ ਨਸ਼ੇ ਵਾਲਿਆਂ ਨੂੰ ਇੰਨਾ ਦਿਖਾਉਂਦੇ ਹਾਂ, ਉੱਥੇ ਆਪਾਂ ਚੰਗੇ ਨੌਜਵਾਨਾਂ ਨੂੰ ਵੀ ਦਿਖਾਈਏ ਵੀ ਪੰਜਾਬ ਦੀ ਨੌਜਵਾਨੀ ਚੰਗੇ ਕੰਮ ਵੀ ਕਰਦੀ ਹੈ। ਹਾਂਜੀ, ਆਹੀ ਮੇਰੀ ਅਪੀਲ ਹੈ ਵੀ ਇਹੋ ਜਿਹੇ ਨੌਜਵਾਨਾਂ ਲਈ ਫੰਕਸ਼ਨ ਰੱਖਿਆ ਜਾਵੇ, ਜਿਹੜੇ ਸਮਾਜ ਸੇਵੀ ਨੇ, ਵੀ ਉਹਨਾਂ ਨੂੰ ਉੱਥੇ ਆਪਣਾ ਮਾਨ ਸਨਮਾਨ ਉਹਨਾਂ ਦਾ ਕੀਤਾ ਜਾਵੇ ਸਰਕਾਰ ਵੱਲੋਂ ਵੀ। ਇਹ ਸੀਐਮ ਸਾਹਿਬ ਨੂੰ ਵੀ, ਸਾਰੀ ਸਰਕਾਰ ਨੂੰ ਅਪੀਲ ਹੈ।
ਅੱਛਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਯੂਥ ਲੀਡਰ ਹੋ ਤੁਸੀਂ, ਬੱਲੋ ਮਾਜਰਾ ਦੇ ਵਿੱਚ ਯਾਨੀ ਤੁਹਾਡਾ ਵਾਸ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਅਲੱਗ ਰਾਹ ਤੇ ਜਾ ਰਹੀ ਹੈ? ਜਿਸ ਤਰ੍ਹਾਂ ਚਾਹੇ ਤੁਸੀਂ ਨਸ਼ਿਆਂ ਦੀ ਇਹ ਗੱਲ ਕੀਤੀ ਕਿ ਨਸ਼ਿਆਂ ਨੂੰ ਲਾ ਲਈਏ ਜਾਂ ਭਟਕਦੇ ਜਾ ਰਹੇ ਨੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਐਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਕਿਉਂਕਿ ਅੱਜ ਗਰੀਬਾਂ ਵੱਲ, ਪਰਿਵਾਰਾਂ ਵੱਲ ਬਹੁਤ ਘੱਟ ਦੇਖਿਆ ਜਾਂਦਾ?
ਹਾਂਜੀ, ਨਾ ਮੇਰੀ ਨੌਜਵਾਨਾਂ ਨੂੰ ਵੀ ਆਹੀ ਅਪੀਲ ਹੈ ਵੀ ਆਪਾਂ ਬਾਹਰ ਵੀ 20-25 ਲੱਖ ਰੁਪਈਆ ਲਾ ਕੇ ਜਾਂਦੇ ਆ, ਤਾਂ ਆਪਾਂ ਉਰੇ ਹੀ ਕਾਰੋਬਾਰ ਖੋਲੀਏ ਤੇ ਦੋ ਤਿੰਨ ਨੌਜਵਾਨਾਂ ਨੂੰ ਹੋਰ ਦਈਏ। ਪਰ ਕਈ ਵਾਰੀ ਅਗਲੇ ਦੇ ਬਜਟ ਦੇ ਵਿੱਚ ਨਹੀਂ ਹੁੰਦਾ। ਇਹ ਸਰਕਾਰ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਲੋਨ ਜਾਂ ਕੁਝ ਵੀ ਪ੍ਰੋਵਾਈਡ ਕਰਕੇ ਵੀ ਉਹ ਆਪਣਾ ਕੰਮ ਕਰ ਸਕਣ, ਤਾਂ ਉਹਦੇ ਨਾਲ ਜਿਹੜਾ ਆਪਣਾ ਬਾਹਰ ਨੌਜਵਾਨ ਜਾਂਦਾ ਏ ਪੜ੍ਹਨ ਲਿਖਣ ਜਾਂ ਆਪਣੇ ਆਪਣੇ ਰੁਜ਼ਗਾਰ, ਆਪਣੀ ਜ਼ਿੰਦਗੀ ਲਈ ਜਾਂਦਾ ਉਹ ਵੀ ਮੇਰੀ ਜ਼ਿੰਦਗੀ ਵਧੀਆ ਬਿਹਤਰ ਹੋ ਸਕੇ, ਆਪਾਂ ਉਹਨਾਂ ਨੂੰ ਇਹੋ ਜਿਹਾ ਮਾਹੌਲ ਦਈਏ ਵੀ ਉਹ ਉਰੀ ਆਪਣਾ ਕੰਮ ਕਰਨ ਤੇ ਉਰੀ ਉਹ ਰਹਿ ਸਕਣ ਤੇ ਅੱਗੇ ਨੂੰ ਵੀ ਆਪਣੇ ਸਮਾਜ 'ਚ ਵਾਧਾ ਕਰ ਸਕਣ। ਤੇ ਇਹੋ ਜਿਹੇ ਉਪਰਾਲਿਆਂ ਵੱਲ ਉਹ ਜੇ ਆਪਣੇ ਕੰਮ ਲੱਗਣਗੇ ਜਾਂ ਕੁਝ ਵੀ ਉਹ ਕਰਨਗੇ, ਤਾਂ ਉਹ ਇੱਥੇ ਹੀ ਇਹੋ ਜਿਹੇ ਵਧੀਆ ਉਪਰਾਲੇ ਕਰਨਗੇ ਤੇ ਸਮਾਜ 'ਚ ਵੀ ਉਹਨਾਂ ਦੀ ਚੰਗੀ ਛਵੀ ਬਣੂਗੀ। ਲੀਡਰਾਂ ਨੂੰ ਵੀ ਅਪੀਲ ਹੈ ਵੀ ਆਪਾਂ ਨੌਜਵਾਨਾਂ ਨੂੰ ਸਹੀ ਸੇਧ ਦਈਏ, ਸਹੀ ਰਾਹ ਵੱਲ ਤੋਰੀਏ।
ਅੱਛਾ, ਮੈਂ ਤੁਹਾਡੇ ਤੋਂ ਲਾਸਟ ਸਵਾਲ ਲਵਾਂਗਾ। ਅੱਜ ਗਰਾਊਂਡ ਲੈਵਲ ਤੇ ਬਹੁਤ ਸਾਰੇ ਲੋਕ ਆਪ ਪਾਰਟੀ ਤੇ ਤੁਹਾਡੀ ਪਾਰਟੀ ਦੇ ਵੀ ਸਵਾਲ ਚੱਕਦੇ ਨੇ।
ਕਿਵੇਂ ਦੇ ਸਵਾਲ ਹੈ ਜੀ?
ਸਵਾਲ ਏਦਾਂ ਦੇ ਨੇ ਕਿ ਚਾਹੇ ਬੇਰੋਜ਼ਗਾਰੀ ਨੂੰ ਗੱਲ ਕਰ ਲਈਏ, ਚਾਹੇ ਬਹੁਤ ਸਾਰੀ ਸੜਕਾਂ ਦੀ ਗੱਲ ਕਰ ਲਈਏ, ਏਦਾਂ ਦੇ ਸਵਾਲ ਚੱਕਦੇ। ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਕਿਸ ਤਰ੍ਹਾਂ ਕੀ ਆ, ਉੱਪਰ ਸਰਕਾਰਾਂ ਤੱਕ ਇਹ ਗੱਲ ਪਹੁੰਚ ਨਹੀਂ ਪਾ ਰਹੀ, ਪਰ ਗਰਾਊਂਡ ਲੈਵਲ ਤੇ ਕਿਸ ਤਰੀਕੇ ਦੇ ਨਾਲ ਸਰਕਾਰ ਨੂੰ ਦੇਖਿਆ ਜਾ ਰਿਹਾ ਹੈ?
ਬਾਈ ਜੀ, ਸਭ ਤੋਂ ਬੜੀ ਇਹ ਤੁਸੀਂ ਗੱਲ ਸਹੀ ਕਹੀ ਵੀ ਸਰਕਾਰ ਤੱਕ ਆਵਾਜ਼ ਤਾਂ ਪਹੁੰਚਣੀ ਨਹੀਂ ਦਿੰਦੇ ਕਈ ਅਧਿਕਾਰੀ। ਮੰਨ ਲਓ ਕਿ ਨਾ ਕੋਈ ਹਲਕੇ ਦਾ ਨੁਮਾਇੰਦਾ ਹੁੰਦਾ, ਆਪਾਂ ਨੇ ਨਾਮ ਤਾਂ ਚਲੋ ਕਿਸੇ ਦਾ ਕੀ ਲੈਣਾ, ਵੀ ਉਹ ਜੇ ਸਰਕਾਰ ਤੱਕ ਗੱਲ ਰੱਖੇ ਵੀ ਗਰਾਊਂਡ ਲੈਵਲ ਤੇ ਇਹ ਚੀਜ਼ਾਂ ਦੀ ਲੋੜ ਹੈ, ਤਾਂ ਸਰਕਾਰ ਸੁਧਾਰ ਕਿਵੇਂ ਨਹੀਂ ਕਰੂਗੀ?
ਤੇ ਮੈਂ ਨੌਜਵਾਨੀ ਨੂੰ ਆਹੀ ਅਪੀਲ ਕਰਦਾ ਵੀ ਨਸ਼ਿਆਂ ਨੁਸ਼ਿਆਂ ਤੋਂ ਆਪਾਂ ਦੂਰ ਰਹੀਏ, ਵੀ ਇਹੋ ਜਿਹੇ ਉਪਰਾਲੇ ਕਰੀਏ। ਤੇ ਸਰਕਾਰ ਦੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਸਰਕਾਰ ਦੀ ਵਧੀਆ ਮਾਹੌਲ ਦੇਣਾ। ਹੁਣ ਕਈ ਵਾਰੀ ਉਹ ਐਡੇ ਬੜੇ ਅਬੋਹਰ ਦੇ ਵਿੱਚ ਜੋ ਕਾਂਡ ਹੋਇਆ, ਤਾਂ ਸਰਕਾਰ ਕਾਰੋਬਾਰੀਆਂ ਨੂੰ ਵੀ ਥੋੜਾ ਜਿਹਾ ਨਾ ਵੀ ਜਿਹੜਾ ਨਾ ਆਮ ਨੌਜਵਾਨ ਵੀ ਆਪਣਾ ਕੰਮ ਕਰ ਸਕੇ, ਵੀ ਹੌਸਲਾ ਦੇਵੇ ਉਹਨੂੰ, ਨਾ ਵੀ ਉਹਨੂੰ ਚੰਗੀ ਸੁਸਾਇਟੀ ਦੇਵੇ, ਵੀ ਸਿਕਿਉਰਿਟੀ ਉਹਦੀ ਹੋਣੀ ਚਾਹੀਦੀ ਹੈ, ਨਾ ਵੀ ਉਹ ਕਤਲ ਕਰ ਦਿੰਦੇ, ਉਹਦੇ ਨਾਲ ਨੌਜਵਾਨ ਗਾਹਾਂ ਨੂੰ ਕੰਮ ਹੀ ਨਹੀਂ ਕਰ ਪਾਉਂਦਾ, ਨਾ ਕੋਈ ਆਪਣੇ ਮਾਂ ਬਾਪ ਕਹਿੰਦਾ, ਅਗਲਾ ਕਹਿੰਦਾ ਵੀ ਬਾਹਰ ਜਾ ਵੀ ਤਾਂ ਉਰੇ ਕੰਮ ਨਹੀਂ ਕਰਨਾ, ਕਿਉਂਕਿ ਉਹ ਆਪਣੇ ਲੋਕ ਤਰੱਕੀ ਨੂੰ ਜਰਦੇ ਨਹੀਂ ਹੈ ਉਹਨਾਂ ਦੀ। ਹਾਂਜੀ।
ਪਤਾ ਜੇ ਗੱਲਾਂ ਚੋਂ ਗੱਲ ਨਿਕਲ ਜਾਂਦੀ ਹੈ। ਹੁਣ ਜਿੱਦਾਂ ਤੁਸੀਂ ਲੀਡਰ ਹੋ, ਤੁਹਾਨੂੰ ਕੀ ਲੱਗਦਾ, ਅਬੋਹਰ ਦੀ ਗੱਲ ਕੀਤੀ ਹੈ, ਅੱਜ ਇਹ ਵੀ ਗੱਲਾਂ ਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਯਾਨੀ ਜਿਹੜਾ ਮਾਹੌਲ ਹੈ ਕਾਫੀ ਵਿਗੜ ਚੁੱਕਿਆ ਹੈ, ਚਾਹੇ ਗੈਂਗਵਾਰ ਦੀ ਗੱਲ ਕਰ ਲਈਏ, ਫਿਲਮਾਂ ਦੇ ਵਿੱਚ ਦੇਖਿਆ ਜਾਂਦਾ ਸੀ, ਡੌਨ ਦੇਖੇ ਜਾਂਦੇ ਸੀ, ਗੈਂਗਵਾਰ ਦੇਖਿਆ ਜਾਂਦਾ ਸੀ, ਪਰ ਅੱਜ ਇਹ ਗੱਲਾਂ ਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਆਮ ਹੋ ਗਈਆਂ ਨੇ।
ਬਾਈ ਜੀ, ਆਮ ਚਲੋ ਆਪਾਂ ਤੇ ਆਪਾਂ ਨੂੰ ਮਾਹੌਲ, ਜਿਹੜੇ ਨੌਜਵਾਨ ਆ ਬਾਹਰ ਨਾ ਗਲਤ ਰਾਹ ਨੂੰ ਭਟਕਦੇ ਨੇ, ਉਹ ਅੱਜ ਤਾਂ ਭਟਕੇ ਨਹੀਂ, ਆਪਣੀਆਂ ਸ਼ੁਰੂ ਤੋਂ ਸਮੇਂ ਸਮੇਂ ਦੀਆਂ ਸਰਕਾਰਾਂ ਵੀ ਨੌਜਵਾਨਾਂ ਨੂੰ ਇਹ ਤਰੀਕੇ ਨਾਲ ਉਹਨਾਂ ਦਾ ਗਲਤ ਕੰਮ 'ਚ ਵੀ ਸਾਥ ਦਿੱਤਾ ਹੈ ਵੀ ਕਿਉਂਕਿ ਸਾਡੇ ਨਾਲ ਉਹ ਰੈਲੀ 'ਚ ਆ ਜਾਣ, ਨਾਅਰੇ ਮਾਰ ਦੇਣ, ਨੌਜਵਾਨੀ ਨੂੰ ਉੱਥੇ ਤੱਕ ਰੱਖਿਆ। ਜੇ ਉਹ ਕਦੀ ਗਲਤ ਕੰਮ ਕਰਦਾ ਸੀ, ਉਹਨੂੰ ਅੱਗੇ ਤੋਂ ਕਹਿਣਾ ਨਹੀਂ, ਉਹਨੂੰ ਅੱਗੇ ਤੋਂ ਹੱਲਾਸ਼ੇਰੀ ਦੇਣੀ ਵੀ ਆ ਮੇਰੇ ਨਾਲ ਟੁੱਟ ਨਾ ਜਾਵੇ। ਇਹ ਸਰਕਾਰਾਂ ਦੀ ਤੇ ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਆਪਾਂ ਨੇ ਕਹੀ ਜਿਹੀ ਸੇਧ ਦੇਣੀ ਤੇ ਕਿਹੋ ਜਿਹਾ ਉਹਨਾਂ ਨੂੰ ਮਾਹੌਲ ਦੇਣਾ। ਜੇ ਉਹਨਾਂ ਨੂੰ ਮਾਹੌਲ ਵਧੀਆ ਮਿਲੂਗਾ, ਉਹ ਇਹੋ ਜਿਹੀ ਗੈਂਗਵਾਰਾਂ 'ਚ ਜਾਂ ਕਿਸੇ 'ਚ ਵੀ ਜਾ ਨਹੀਂ ਸਕਣਗੇ। ਤਾਂ ਮੇਰੀ ਇੰਨੀ ਕੁ ਅਪੀਲ ਹੈ ਵੀ ਆਪਾਂ ਨੌਜਵਾਨੀ ਨੂੰ ਮਾਹੌਲ ਹੀ ਬਿਹਤਰ ਦਈਏ ਤੇ ਆਪਣੀ ਸਮਾਜਿਕ ਉਹ ਵੀ ਹੈ ਨਾ, ਸਰਕਾਰਾਂ ਦਾ ਵੀ ਚਲੋ ਰੋਲ ਹੈ, ਪਰ ਅੱਜ ਮੰਨ ਲਓ ਕੋਈ ਵੀ ਨੌਜਵਾਨ ਕੁਝ ਵੀ ਕਰ ਦਿੰਦਾ, ਇਹਦੇ 'ਚ ਨਾ ਜਿਵੇਂ ਸੋਹਾਣੇ ਦੀ ਘਟਨਾ ਹੋਈ ਨਾ, ਹੁਣ ਉਹ ਮੁੱਠਭੇੜ ਦੋ ਧੜਿਆਂ ਦੀ ਸੀ। ਆਪਾਂ ਜੇ ਉਹਨੂੰ ਕਹੀਏ ਵੀ ਇਹ ਸਰਕਾਰ ਗਲਤ ਹੈ, ਪਰ ਲੜੇ ਤਾਂ ਆਪਾਂ ਹੀ ਨਾ। ਮੰਨ ਲਓ ਬਾਈ ਜੀ ਆਪਾਂ ਲੜਦੇ ਹਾਂ ਨਾ, ਉਹਦੇ 'ਚ ਸਰਕਾਰ ਨੇ ਥੋੜ੍ਹੀ ਸਿਖਾਉਣਾ ਨਾ, ਉਹਨਾਂ ਦੇ ਮਾਂ ਬਾਪਾਂ ਨੂੰ ਵੀ ਚਾਹੀਦਾ ਵੀ ਆਪਾਂ ਆਪਣੇ ਕਾਰੋਬਾਰ ਵੀ ਚਲੋ ਇੱਕ ਜ਼ਿੰਦਗੀ ਦਾ ਹਿੱਸਾ ਹੈ, ਪਰ ਆਪਾਂ ਆਪਣੇ ਬੱਚਿਆਂ ਵੱਲ ਵੀ 17-18 ਸਾਲ ਦੀ ਉਮਰ ਦੇ ਵਿੱਚ ਧਿਆਨ ਦਈਏ ਕਿ ਅੱਗੇ ਨੂੰ ਵੀ ਉਹ ਸਹੀ ਲਾਈਨ ਨੂੰ ਫੜ ਸਕਣ।
ਆਪਣਾ ਪੂਰਾ ਨਾਮ ਦੱਸ ਦੇਣਾ ਕਿ ਤੁਹਾਡਾ ਪੂਰਾ ਨਾਮ।
ਮੇਰਾ ਵਿਸ਼ਾਲ ਸਿੰਘ ਬੱਲੋ ਮਾਜਰਾ, ਡਿਸਟ੍ਰਿਕਟ ਮੋਹਾਲੀ ਯੂਥ ਆਗੂ, ਆਮ ਆਦਮੀ ਪਾਰਟੀ ਤੋਂ।
ਸੋ thank you ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ, ਸੋ thank you. ਸੋ ਦੇਖਿਆ ਕਿ ਇੱਥੇ ਹਰ ਇੱਕ ਤਰ੍ਹਾਂ ਦੇ ਲੀਡਰ ਪਹੁੰਚੇ ਹੋਏ ਨੇ, ਚਾਹੇ ਆਪ ਪਾਰਟੀ ਦਾ ਹੋਵੇ, ਚਾਹੇ ਅਕਾਲੀ ਪਾਰਟੀ ਹੋਵੇ, ਚਾਹੇ ਕਾਂਗਰਸ ਲੀਡਰ, ਯਾਨੀ ਪਾਰਟੀਆਂ ਤੋਂ ਉੱਠ ਕੇ ਇਸ ਪ੍ਰੋਗਰਾਮ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ।
ਸੋ ਜਿਵੇਂ ਸਭ ਨੂੰ ਪਤਾ ਸੀ ਕਿ ਦੀਪੂ ਕੁਰਾਲੀ ਵੱਲੋਂ 51 ਵਿਆਹ ਕਰਾਏ ਗਏ ਨੇ ਤੇ ਉਹਨਾਂ ਦੇ ਵਿੱਚ ਕੁਝ ਜੋੜੇ ਸਾਡੇ ਕੋਲ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੱਥੋਂ ਆਏ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰੋਗਰਾਮ ਸਾਜਿਆ ਗਿਆ ਤੇ ਕਿੰਨੇ ਕੁ ਪਰਿਵਾਰ ਵੱਲੋਂ ਲੋਕ ਆਏ ਨੇ। ਸੋ ਸਵਾਗਤ ਕਰਦੇ ਹਾਂ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ।
ਹੋਰ ਠੀਕ ਹੋ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਮਾਡੇ ਨਾਲ ਪਿੰਡ ਹੈ ਕਜੋਲੀ।
ਅੱਛਾ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆਇਆ ਤੁਹਾਡੇ?
ਮੇਰੇ ਮੰਮੀ, ਡੈਡੀ, ਮੇਰੀ ਸਿਸਟਰ ਤੇ ਬਾਕੀ ਮੇਰੇ ਮਾਮਾ ਜੀ ਹੁਣੀ ਆਏ ਆ, ਚਾਚਾ ਜੀ।
ਅੱਛਾ, ਜਿਸ ਟਾਈਮ ਤੁਸੀਂ ਦੀਪੂ ਕੁਰਾਲੀ ਜੀ ਦੇ ਨਾਲ ਗੱਲ ਹੋਈ, ਤੁਹਾਨੂੰ ਪਤਾ ਲੱਗਿਆ ਸੀ ਕਿ ਕਿਸ ਤਰ੍ਹਾਂ ਵਿਆਹ ਜਿਹੜੇ ਕਰਾਏ ਜਾ ਰਹੇ ਨੇ, ਯਾਨੀ ਤੁਸੀਂ ਉਹਨਾਂ ਤੱਕ ਪਹੁੰਚ ਕੀਤੀ ਜਾਂ ਉਹਨਾਂ ਨੇ ਤੁਹਾਡੇ ਤੇ ਪਹੁੰਚ ਕੀਤੀ?
ਅਸੀਂ ਹੋ ਗਏ ਜੀ। ਵਧੀਆ ਕੰਮ ਕਰਿਆ ਬਹੁਤ ਜੀ, ਲੋੜਵੰਤੀ ਵੀ ਮੈਂ ਕਰਿਆ ਪਿਆ, ਬਹੁਤ ਚੰਗਾ ਲੱਗੇ।
ਕਦੇ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਜਿੱਦਾਂ ਪ੍ਰੋਗਰਾਮ ਹੁੰਦੇ ਨੇ, ਬਹੁਤ ਸਾਰੇ ਪ੍ਰੋਗਰਾਮ ਯਾਨੀ ਸੰਸਥਾਵਾਂ ਕਰਾਉਂਦੀਆਂ ਨੇ, ਗੁਰਦੁਆਰਿਆਂ ਦੇ ਵਿੱਚ ਵਿਆਹ ਹੁੰਦੇ ਨੇ, ਪਰ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਹੈ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਜਿੱਦਾਂ ਹੁੰਦਾ ਹੈ ਉਸੇ ਤਰੀਕੇ ਦਾ ਹੈ, ਕਿੱਦਾਂ ਦਾ ਲੱਗਦਾ?
ਵਧੀਆ ਲੱਗਦਾ ਜੀ, ਚੰਗੀ ਸੋਚ ਹੈ ਜੀ ਬੰਦੇ ਦੀ, ਵਧੀਆ ਕੰਮ ਕਰ ਰਿਹਾ ਹੈ।
ਤੁਹਾਡੀ ਫੈਮਿਲੀ ਵਿੱਚ ਕੋਈ ਇਹ ਤਾਂ ਨਹੀਂ ਰੱਖਿਆ ਗਿਆ ਸੀ ਕਿ ਹਾਂ ਕਿ ਇੰਨੇ ਬੰਦੇ ਲੈ ਕੇ ਆਣੇ ਆ ਵਿਆਹ ਦੇ ਵਿੱਚ?
ਨਾ ਜੀ।
ਕਿੰਨੇ ਕੁ ਬਰਾਤੀ ਆਏ?
ਆਪਣੇ ਹੁੰਦੇ 50 ਬੰਦੇ।
ਕਿਹੜੀ ਜਗ੍ਹਾ ਤੋਂ?
ਰਸੂਲਪੁਰ ਤੇ।
ਰਸੂਲਪੁਰ ਤੋਂ। ਯਾਨੀ ਤੁਸੀਂ ਪਹੁੰਚ ਕੀਤੀ ਸੀ ਦੀਪਕ ਤੱਕ?
ਹਾਂਜੀ ਹਾਂ।
ਕਦ ਦੀ ਗੱਲ ਹੈ?
ਇਹ 15 ਕੁ ਦਿਨ ਪਹਿਲਾਂ ਦੀ ਗੱਲ ਹੈ। ਹਾਂਜੀ, ਅਸੀਂ ਕਿਹਾ ਵੀ ਇੰਨੇ ਉਹ ਨਹੀਂ ਹੈ ਨਹੀਂ ਵੀ ਬੀਜੀ ਵੀ ਇੱਥੇ ਕਰ ਦੋ ਕੁੜੀਆਂ ਦਾ ਵਿਆਹ। ਹਾਂਜੀ, ਇਹ ਮੰਨ ਗਏ ਜੀ, ਮੁੰਡੇ ਵਾਲੇ ਕਹਿੰਦੇ ਠੀਕ ਹੈ।
ਵੀ ਵਧੀਆ, ਵੈਸੇ ਜਿੱਦਾਂ ਪ੍ਰੋਗਰਾਮ ਹੁੰਦਾ ਹੈ ਵਿਆਹ ਸ਼ਾਦੀਆਂ ਦਾ, ਬਹੁਤ ਵਧੀਆ ਪ੍ਰੋਗਰਾਮ ਸਜਿਆ, ਇੱਕ ਪਾਸੇ ਖਾਣ ਪੀਣ ਦਾ ਔਰ ਜਿੱਦਾਂ ਸ਼ਗਨ ਦਾ, ਉੱਧਰ ਕਲਾਕਾਰ ਲੱਗੇ ਹੋਏ ਨੇ, ਵੱਡੇ ਵੱਡੇ ਪ੍ਰੋਗਰਾਮ ਜਿਸ ਤਰ੍ਹਾਂ ਚੱਲ ਰਿਹਾ, ਉੱਧਰ ਆਨੰਦ ਕਾਰਜ ਹੋ ਰਹੇ ਨੇ। ਕਿੰਨੇ ਇਹ ਤਾਂ ਨਹੀਂ ਗੱਲ ਹੋਈ ਸੀ ਕਿ ਕੁੜੀ ਵੱਲੋਂ ਕਿੰਨੇ ਲੋਕੀ ਆਣੇ ਚਾਹੀਦੇ ਇਹ ਗੱਲਾਂ?
ਨਹੀਂ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ, ਖੁੱਲਾ ਸੱਦਾ ਸੀ। ਹਾਂਜੀ।
ਇਹਦੇ ਚ ਕੀ ਜ਼ਰੂਰਤ ਦਾ ਸਮਾਨ ਕੀ ਦਿੱਤਾ ਗਿਆ ਹੈ?
ਜੋ ਬੇਟੀ ਨੂੰ ਜ਼ਰੂਰਤ, ਅਲਮਾਰੀ ਵਗੈਰਾ, ਪੇਟੀ, ਜੋ ਵੀ ਹੈ ਜ਼ਰੂਰਤ ਦਾ ਸਾਰਾ। ਹਾਂਜੀ।
ਧੰਨਵਾਦ ਜੀ। ਤੁਸੀਂ ਕੀ ਲੱਗਦੇ ਹੋ ਜੀ?
ਤਾਈ ਹੈ ਜੀ ਮੈਂ ਤਾਂ ਬੇਟੇ।
ਕਿੱਦਾਂ ਦਾ ਲੱਗਦਾ ਕਿ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਹੋਇਆ, ਕਦੇ ਦੇਖੇ?
ਵਧੀਆ ਲੱਗਿਆ ਜੀ, ਬਹੁਤ ਵਧੀਆ। ਮੈਂ ਤਾਂ ਇਹੋ ਜਿਹਾ ਜੀ ਜੇ ਕੋਈ ਪੈਸੇ ਲਾ ਕੇ ਨਹੀਂ ਕਰਦਾ, ਮੈਂ ਤਾਂ ਉਹ ਵੀ ਨਹੀਂ ਦੇਖਿਆ ਹੈਗਾ ਜਿਹੋ ਜਿਹਾ ਮੈਂ ਅੱਜ ਪ੍ਰੋਗਰਾਮ ਦੇਖਿਆ। ਬੜੀ ਸੇਵਾ ਹੈ ਜੀ, ਬੈਠਣ ਨੂੰ ਵੀ ਜਗ੍ਹਾ ਖੁੱਲੀ ਹੈ, ਏਸੀ ਪੈਲਸ ਹੈ, ਸਭ ਦਾ ਉਹ ਭਗਤ ਬਹੁਤ ਵਧੀਆ, ਬੰਦੇ ਵੀ ਬਹੁਤ ਵਧੀਆ ਜੀ। ਦੀਪ ਸਿੰਘ ਜੀ ਨੇ ਜਿਹੜਾ ਕਰਾ ਰਹੇ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਪਰਮਾਤਮਾ ਹੋਰ ਤਰੱਕੀਆਂ।
ਸੋ ਧੰਨਵਾਦ ਜੀ। ਦੇਖਿਆ ਕਿਸ ਤਰੀਕੇ ਦੇ ਨਾਲ ਦੀਪੂ ਜੀ ਨੂੰ ਅਤੇ ਉਹਨਾਂ ਦੀ ਟੀਮ ਨੂੰ ਬੜੀਆਂ ਮੁਬਾਰਕਾਂ ਮਿਲੀਆਂ ਨੇ, ਕਿਉਂਕਿ ਕਹਿੰਦੇ ਨੇ ਕਿ ਚਾਹੇ ਪੈਸਾ ਵੀ ਲਾ ਲਈਏ ਪਰ ਫਿਰ ਵੀ ਐਡਾ ਪ੍ਰੋਗਰਾਮ ਕਦੇ ਦੇਖਿਆ ਨਹੀਂ ਹੈਗਾ, ਕਿਉਂਕਿ ਦੇਖਿਆ ਜਾਂਦਾ ਹੈ ਕਿ ਇੱਕ ਪਾਸੇ ਖਾਣ ਪੀਣ ਦਾ ਵਧੀਆ ਤਰੀਕੇ ਦੇ ਨਾਲ ਸਮਾਨ ਲੱਗਿਆ ਹੋਇਆ ਹੈ ਤੇ ਦੂਜੇ ਪਾਸੇ ਸ਼ਗਨਾਂ ਦਾ ਵੀ ਪ੍ਰੋਗਰਾਮ ਹੈ ਜੋ ਸ਼ਗਨ ਪੈਂਦਾ ਹੈ, ਤੇ ਦੇਖਿਆ ਜਾਂਦਾ ਹੈ ਕਿ ਇੱਕ ਪਾਸੇ ਕਲਾਕਾਰ ਵੀ ਲੱਗੇ ਹੋਏ ਨੇ, ਵੱਡਾ ਜਿਹੜਾ ਹਾਲ ਵੀ, ਯਾਨੀ ਇੱਕ ਪਾਸੇ ਏਸੀ ਹੈ, ਇੱਕ ਪਾਸੇ ਬਾਹਰਲੇ ਪਾਸੇ ਵੀ ਲੋਕੀ ਬੈਠੇ ਹੋਏ ਨੇ ਤੇ ਦੂਜੇ ਪਾਸੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਆਨੰਦ ਕਾਰਜ ਦੇ ਵਿੱਚ ਯਾਨੀ ਕੋਈ ਪਤਾ ਨਹੀਂ ਕਿ ਕਿੰਨੇ ਕੁ ਲੋਕ ਇੱਥੇ ਪਹੁੰਚੇ ਹੋਏ ਨੇ, ਕਿ ਸੈਂਕੜਿਆਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਦੂਰੋਂ ਦੂਰੋਂ ਇੱਥੇ ਲੋਕ ਆਏ ਹੋਏ ਨੇ।
ਕਹਿੰਦੇ ਨੇ ਕਿ ਵਿਆਹ ਦੇ ਵਿੱਚ ਇੱਕ ਜਿਹਾ ਲਾੜੇ ਦਾ ਪਿਓ ਹੋਵੇ ਤਾਂ ਅਲੱਗ ਹੀ ਪਹਿਚਾਣ ਹੁੰਦੀ ਹੈ ਜਦ ਹੱਥ ਦੇ ਵਿੱਚ ਬੈਗ ਹੋਵੇ। ਸੋ ਹੱਥ ਦੇ ਵਿੱਚ ਬੈਗ ਫੜਿਆ ਹੋਇਆ ਹੈ। ਸੋ ਗੱਲਬਾਤ ਕਰ ਰਹੇ ਹਾਂ। ਬਾਪੂ ਜੀ, ਤੁਹਾਡਾ ਨਾਂ ਕੀ ਹੈ ਜੀ?
ਹਰਦੇਵ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਯਾਨੀ ਮੁੰਡਾ ਵਿਆਹਣ ਆਏ ਹੋ ਜਾਂ ਲੜਕੀ ਵੱਲੋਂ?
ਮੁੰਡਾ ਜੀ, ਮੁੰਡਾ।
ਅੱਛਾ, ਕਿੱਦਾਂ ਦਾ ਲੱਗਦਾ ਕਿ ਵਧੀਆ ਪ੍ਰੋਗਰਾਮ ਆ ਯਾਨੀ?
ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਇੱਦਾਂ ਦੇ ਹੋਣੇ ਚਾਹੀਦੇ ਆ। ਉਹ ਗਰੀਬ ਦੀਆਂ ਧੀਆਂ ਭੈਣਾਂ ਨੂੰ ਸਹਾਰਾ ਮਿਲ ਜਾਂਦਾ ਥੋੜਾ ਬਹੁਤਾ।
ਕਦੇ ਦੇਖਿਆ ਹੁੰਦਾ ਕਿ ਮੁੰਡਿਆਂ ਦੀ ਡਿਮਾਂਡ ਹੁੰਦੀ ਹੈ ਮੁੰਡੇ ਵਾਲੇ ਪਰਿਵਾਰ ਵੱਲੋਂ ਕਿ ਸਾਡਾ ਵਿਆਹ ਵਧੀਆ ਹੋਣਾ ਚਾਹੀਦਾ ਹੈ, ਖਾਣਾ ਪੀਣਾ ਵਧੀਆ ਹੋਣਾ ਚਾਹੀਦਾ ਹੈ ਤੇ ਜਿਹੜਾ ਯਾਨੀ ਜਿਹੜੀ ਸੇਵਾ ਬਰਾਤ ਦੀ ਹੋਣੀ ਚਾਹੀਦੀ, ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ?
ਇਹ ਠੀਕ ਲੱਗ ਰਿਹਾ ਜੀ, ਠੀਕ ਲੱਗ ਰਿਹਾ। ਵੈਸੇ ਘਟਾ ਦੇਣਾ ਚਾਹੀਦਾ।
ਅੱਛਾ, ਜ਼ਿਆਦਾ ਕਰਤੀ ਸੇਵਾ?
ਹਾਂਜੀ, ਹਾਂ, ਏਦਾਂ ਹੈ ਨਾ ਵੀ ਥੋੜੀ ਜਿਹੀ ਡਿਮਾਂਡ ਵੀ ਘਟਾ ਦੇਣੀ ਚਾਹੀਦੀ, ਮੁੰਡਿਆਂ ਵਾਲਿਆਂ ਨੂੰ ਵੀ ਘਟਾ ਦੇਣੀ ਚਾਹੀਦੀ ਹੈ। ਜੇ ਮਤਲਬ ਆਪਾਂ ਨੂੰ ਕੋਈ ਲੜਕੀ ਏਦਾਂ ਦੀ ਮਿਲ ਜਾਵੇ, ਸਮਾਨ ਦੇ ਦਿੱਤਾ ਤੁਸੀਂ, ਸਮਾਨ ਨੇ ਤਾਂ ਗੱਲਾਂ ਨਹੀਂ ਕਰਨੀਆਂ, ਲੜਕੀ ਬਾਲ ਪੱਟਣ ਨੂੰ ਉਹਦਾ ਫਾਇਦਾ ਕੋਈ ਨਹੀਂ ਹੈਗਾ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ, ਕਿੰਨੀ ਕੁ ਬਰਾਤ ਲੈ ਕੇ ਆਏ ਹੋ?
ਹਾਂਜੀ, ਬਰਾਤ ਤਾਂ ਸਾਡੀ ਮੇਰਾ 20-25 ਬੰਦੇ ਹੋਣਗੇ ਸਾਰੇ, ਵਿੱਚ ਡਰਾਈਵਰ ਹੋ ਗਏ ਜੀ ਪੰਜ ਚਾਰ ਗੱਡੀਆਂ ਦੇ।
ਅੱਛਾ,
ਹਾਂਜੀ,
ਕਦੇ ਕਦੇ ਏਦਾਂ ਹੁੰਦਾ ਕਿ ਦੇਖਿਆ ਹੋਵੇ ਤੁਸੀਂ ਕਿ ਕਿਸੇ ਨੇ ਕਿਹਾ ਹੋਵੇ ਕਿ ਨਹੀਂ, ਐਨੀ ਬਰਾਤ ਆਣੀ ਚਾਹੀਦੀ ਹੈ ਔਰ ਕਿ ਗੱਡੀਆਂ ਦਾ ਖਰਚਾ ਵਗੈਰਾ ਹੈ, ਏਦਾਂ ਦਾ ਕੁਝ ਕਿਹਾ ਗਿਆ ਇੱਥੋਂ?
ਬਸ ਅਲੱਗ ਅਲੱਗ ਕੋਈ ਆਪਣੀ ਦੁਨੀਆ ਹੈ ਜੀ, ਆਪਣਾ ਆਪਣਾ ਹੋਵੇ।
ਅੱਛਾ ਜੀ, ਤੇ ਹੁਣ ਜ਼ਰੂਰਤ ਦਾ ਸਮਾਨ ਮਿਲਿਆ ਵਧੀਆ?
ਪਤਾ ਨਹੀਂ ਹੈਗਾ, ਇਹਦਾ ਸਾਡੇ ਲੜਕੇ ਨੂੰ ਵਿੱਚ ਆਏਗਾ, ਮੂਵੀ ਵਾਵੀ ਬਣਾਉਣ ਗਏ ਹੋਏ ਆ ਬਾਹਰ, ਪਤਾ ਨਹੀਂ ਫੋਟੋ ਫੋਟੋ ਤਾਰਨ। ਹਾਂਜੀ।
ਸੋ ਧੰਨਵਾਦ ਜੀ। ਸੋ ਦੇਖਿਆ ਅਸੀਂ ਕਿ ਮੁੰਡੇ ਵਾਲਿਆਂ ਦੇ ਯਾਨੀ ਪਿਓ ਦੇ ਨਾਲ ਵੀ ਗੱਲਬਾਤ ਕੀਤੀ ਸੀ, ਕੋਸ਼ਿਸ਼ ਹੋਰਾਂ ਨਾਲ ਵੀ ਕਰ। ਸੋ ਇੱਕ ਵਿਆਹ ਦਾ ਜੋੜਾ ਸਾਡੇ ਕੋਲ ਹੋਰ ਖੜਾ ਹੈ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਾਂ ਦੇ ਦਿੰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you ਜੀ।
ਹਲੋ ਜੀ।
ਠੀਕ ਹੈ ਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਵਧੀਆ ਪ੍ਰੋਗਰਾਮ ਕਰਾਇਆ ਹੋਇਆ ਦੀਪੂ ਜੀ ਵੱਲੋਂ, ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਐਡਜਸਟਮੈਂਟ ਕਰੀ ਹੋਈ ਹੈ ਤੁਸੀਂ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਸ਼ੁਕਰੀਆ ਜੀ।
ਅਕਸਰ ਦੇਖਿਆ ਜਾਂਦਾ ਹੈ ਕਿ ਕੁੜੀਆਂ ਦਾ ਸੁਪਨਾ ਹੁੰਦਾ ਹੈ ਕਿ ਸਾਡਾ ਜਿਹੜਾ ਵਿਆਹ ਹੋਵੇ ਉਹ ਪੈਲਸ ਦੇ ਵਿੱਚ ਹੋਵੇ, ਵੱਡਾ ਪੈਲਸ ਹੋਵੇ ਤੇ ਖਾਣ ਪੀਣ ਦਾ ਪ੍ਰੋਗਰਾਮ ਵਧੀਆ ਹੋਵੇ ਤੇ ਬਰਾਤੀਆਂ ਦੀ ਖੂਬ ਸੇਵਾ ਹੋਵੇ। ਤੁਹਾਨੂੰ ਕੀ ਲੱਗਦਾ ਹੈ ਕਿ ਹਰ ਇੱਕ ਤਰ੍ਹਾਂ ਦਾ ਪ੍ਰੋਗਰਾਮ ਬਹੁਤ ਵਧੀਆ ਕੀਤਾ ਹੋਇਆ ਹੈ, ਯਾਨੀ ਕਲਾਕਾਰ ਲੱਗੇ ਹੋਏ ਨੇ, ਖਾਣ ਪੀਣ ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ?
ਜੀ ਹਾਂ, ਸਾਨੂੰ ਆਪਣੇ ਵਰਗਾ ਹੀ ਫੀਲ ਹੋ ਰਿਹਾ ਐਵੇਂ, ਸਾਨੂੰ ਇਹੀ ਲੱਗ ਰਿਹਾ ਕਿ ਹਾਂ, ਸਾਡੇ ਆਪਣੇ ਹੀ ਘਰ ਹੈ ਜੀ।
ਕਿਆ ਬਾਤ।
ਹਾਂਜੀ।
ਅੱਛਾ, ਫੈਮਿਲੀ ਦੇ ਵਿੱਚ ਤੁਹਾਡੇ ਕੌਣ ਕੌਣ ਹੈ?
ਫੈਮਿਲੀ 'ਚ ਸਾਡੇ ਮੰਮੀ ਡੈਡੀ ਤਾਂ ਹੈ ਕੋਈ ਨਹੀਂ ਜੀ, ਸਾਡੇ ਵੱਡੇ ਭਰਾ ਹੈ ਜੀ, ਆਪਣਾ ਕੀ ਭਾਬੀ ਹੈ ਜੀ, ਛੋਟਾ ਭਰਾ ਹੈ ਜੀ। ਦੋਨੋਂ ਆਪਣਾ ਕੀ ਬੜੀ ਭੈਣ ਵਿਆਹੇ ਹੋਏ ਹੈ ਜੀ, ਛੋਟਾ ਭਰਾ ਕੁਵਾਰਾ ਹੈ ਜੀ।
ਅੱਛਾ, ਮੰਮੀ ਡੈਡੀ ਹੈ ਨਹੀਂ, ਬਾਕੀ ਵੱਡੇ ਭਰਾਵਾਂ ਨੇ ਇਹ ਪ੍ਰੋਗਰਾਮ ਜਿਹੜਾ ਉਹ ਕਰਵਾਇਆ।
ਹਾਂਜੀ ਜੀ, ਬਿਲਕੁਲ।
ਕਿਸ ਤਰ੍ਹਾਂ ਲੱਗਦਾ ਕਿ ਬੜੀ ਵੈਸੇ ਇੱਕ ਤਾਂ ਖੁਸ਼ੀ ਦਾ ਵੀ ਮਾਹੌਲ ਹੈ, ਪਰ ਕਿੱਦਾਂ ਲੱਗਦਾ ਕਿ ਜਦ ਮਾਂ-ਬਾਪ ਹੋਣ ਤਾਂ ਇੱਕ ਹੋਰ ਮਾਹੌਲ ਵਧੀਆ ਬਣ ਜਾਂਦਾ ਹੈ। ਭਰਾਵਾਂ ਦੇ ਸਹਿਯੋਗ ਨਾਲ, ਭਾਬੀਆਂ ਦੇ ਸਹਿਯੋਗ ਨਾਲ ਕਿਸ ਤਰ੍ਹਾਂ ਦਾ ਲੱਗਦਾ ਕਿ ਭਰਾਵਾਂ ਦਾ ਪਿਆਰ ਓਨਾ ਹੀ ਮਾਂ-ਬਾਪ ਵਰਗਾ, ਭਰਜਾਈਆਂ ਦਾ ਪਿਆਰ ਕਿਸ ਤਰ੍ਹਾਂ ਦਾ ਲੱਗਦਾ, ਠੀਕ ਲੱਗ ਰਿਹਾ?
ਹਾਂਜੀ ਹਾਂ, ਬਿਲਕੁਲ ਸਹੀ ਲੱਗ ਰਿਹਾ ਜੀ, ਸਾਨੂੰ ਆਪਣਾਪਨ ਹੀ ਮਹਿਸੂਸ ਹੋ ਰਿਹਾ ਜੀ।
ਤੁਹਾਡੇ ਭਰਾ ਕਿਹੜੇ ਨੇ?
ਤੁਸੀਂ ਕੀ ਲੱਗਦੇ?
ਮੈਂ ਦਰਾਣੀ ਹਾਂ।
ਅੱਛਾ, ਦਰਾਣੀ ਹੋ ਤੁਸੀਂ ਜੀ?
ਮੈਂ ਦੇਰ ਹੈ ਜੀ ਇਹਨਾਂ ਦਾ। ਦੇਰ, ਦੇਰ ਹੈ ਜੀ।
ਦੇਵਰ, ਕੀ ਬਾਤ ਹੈ, ਯਾਨੀ ਤੁਹਾਡੇ ਭਰਾ। ਅੱਛਾ, ਤੁਹਾਡੇ ਕੀ ਨਾਮ ਹੈ ਜੀ?
ਪ੍ਰਦੀਪ ਕੁਮਾਰ।
ਪ੍ਰਦੀਪ ਕੁਮਾਰ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਦਾ ਹੈ ਅੱਜ ਦਾ? ਪਹਿਲਾਂ ਬਹੁਤ ਮੁਬਾਰਕਾਂ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਭਾਈ, ਮਾਹੌਲ ਲੱਗ ਰਿਹਾ ਹੈ। ਉਹਨਾਂ ਦਾ thank you, ਬਹੁਤ ਵਧੀਆ।
ਘਰ ਦੇ ਵਿੱਚ ਕੌਣ ਕੌਣ ਹੈ?
ਪੂਰਾ ਪਰਿਵਾਰ ਹੈ, ਚਾਰ ਬ੍ਰਦਰ ਹੈ, ਮੰਮੀ ਡੈਡੀ।
ਕਿੰਨੇ ਕੁ ਜਣੇ ਆਏ ਨੇ ਬਰਾਤ ਲੈ ਕੇ?
ਆਪਣੇ ਵੀ 25 ਕੁ ਹੈਗੇ, 20-25।
ਸੇਵਾ ਵਧੀਆ ਹੋਈ ਹੈ?
ਬਿਲਕੁਲ ਭਾਜੀ, ਬਹੁਤ ਵਧੀਆ ਜੀ।
ਅਜੇ ਤੁਸੀਂ ਵੀ ਖਾਣਾ ਪੀਣਾ ਹੋਣਾ ਹਜੇ ਤਾਂ?
ਇਹ ਖਾਣਾ ਪੀਣਾ ਭਾਈ, ਬਹੁਤ ਵਧੀਆ ਸੇਵਾ ਹੋਣੀ ਸਾਡੀ। Thank you, ਉਹਨਾਂ ਦਾ ਧੰਨਵਾਦ ਜੀ।
ਚਲੋ, ਬਹੁਤ ਵਧੀਆ, ਘਰ-ਬਾਰ ਪਰਮਾਤਮਾ ਦੀ ਮਿਹਰ ਨਾਲ ਬਹੁਤ ਤੁਸੀਂ ਖੁਸ਼ ਰਹੋ ਔਰ ਇੱਕ ਦੂਜੇ ਨਾਲ ਲੜਨਾ ਨਹੀਂ ਹੈ, ਪਿਆਰ ਨਾਲ ਰਹਿਣਾ। ਜ਼ਿੰਦਗੀ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਹੋਣੇ, ਇੱਕ ਦੂਜੇ ਦਾ ਸਹਾਰਾ ਬਣ ਕੇ ਰਹਿਣਾ, ਠੀਕ ਹੈ?
ਬਿਲਕੁਲ ਜੀ, ਠੀਕ ਹੈ।
ਸੋ ਸਾਡੇ ਵੱਲੋਂ ਫਿਰ ਬਹੁਤ ਬਹੁਤ ਮੁਬਾਰਕਾਂ। ਸੋ ਅਸੀਂ ਗੱਲਬਾਤ ਕਰਾਈ ਹੈ ਲਾੜਿਆਂ ਦੇ ਨਾਲ, ਜੋ ਜੋੜੀਆਂ ਦੇ ਨਾਲ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਸਲਾ ਦੀ ਰਿਪੋਰਟ, ਪੰਜਾਬ।